ਕਹਿੰਦੇ ਆ ਨਵਾਂ ਸਾਲ ਸ਼ੁਰੂ ਹੋਇਆ ਹੈ, ਹੈਪੀ New Year ਕਹਿੰਦੇ ਆ ਹਰੇਕ ਨੂੰ। ਤੁਹਾਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ। ਉਹ ਤੋਂ ਭਾਵ ਕੀ ਹੈ ਵੀ ਹੈਪੀ ਦਾ ਭਾਵ ਵੀ ਖੁਸ਼ੀ, ਖੁਸ਼ ਰਹਿਣਾ। ਕੱਲੀ ਖੁਸ਼ੀ ਨਾਲ ਖੁਸ਼ੀ ਨਹੀਂ ਮਿਲਣੀ। ਮਹਾਰਾਜ ਕਹਿੰਦੇ ਆ ਗੁਰਮੁਖਾ, ਤੂੰ ਦੁੱਖ ਤੇ ਸੁੱਖ ਨੂੰ ਇੱਕ ਸਮਾਨ ਸਮਝਣਾ ਸਿੱਖ ਜਾ। ਤੇ ਨਵੇਂ ਸਾਲ ਦੀ ਜਦੋਂ ਤਰੀਕ ਬਦਲਦੀ ਹੈ ਨਾ, ਤਰੀਕ ਦੇ ਨਾਲ ਆਪਣੀਆਂ ਆਦਤਾਂ ਬਦਲ ਦੇ। ਜਿਨ੍ਹਾਂ ਆਦਤਾਂ ਕਰਕੇ ਤੈਨੂੰ ਸੁੱਖ ਨਹੀਂ ਮਿਲ ਸਕਿਆ, ਜਿਨ੍ਹਾਂ ਕਰਕੇ ਮਿਲ ਸਕਦਾ ਹੈ, ਆਪਣੀਆਂ ਆਦਤਾਂ ਬਦਲ ਦੇ। ਤੇ ਜਿਸ ਨੂੰ ਵੈਰੀ ਤੇ ਮਿੱਤਰ ਇੱਕੋ ਜਿਹੇ ਦਿਸਦੇ ਆ, ਉਹਨਾਂ ਦੀ ਬਦਲਦੀ ਤਰੀਕ ਦੇ ਨਾਲ, ਨਵੇਂ ਸਾਲ ਦੇ ਨਾਲ ਕਰਮ ਵੀ ਬਦਲ ਜਾਂਦੇ ਆ। ਆਖੋ ਸਤਨਾਮ। ਗਰੀਬੀ ਹੈ ਤਾਂ ਅਰਦਾਸ ਕਰਿਆ ਕਰ, ਅਮੀਰੀ ਹੈ ਉਹਨੇ ਦਾਤਾਂ ਬਖਸ਼ੀਆਂ ਤਾਂ ਸ਼ੁਕਰਾਨਾ ਕਰਿਆ ਕਰ। ਅੱਜ ਤੋਂ ਇੱਕ ਨਵਾਂ ਇਹ ਪਤਾ ਕਰ, ਆਪਣੇ ਆਪ ਨੂੰ ਪੁੱਛਣਾ ਕਰਕੇ ਘਰ ਵਿੱਚ ਕਲੇਸ਼ ਆ ਤਾਂ ਉਹ ਹੈ ਕਿਉਂ ਆ। ਜਿੰਨਾ ਚਿਰ ਦੂਜਿਆਂ ਦੇ ਔਗਣ ਫਰੋਲਦਾ ਰਹੇਗਾ, ਤੈਨੂੰ ਆਪਣੇ ਔਗਣਾਂ ਦਾ ਪਤਾ ਹੀ ਨਹੀਂ ਲੱਗਣਾ ਤੇ ਨਾ ਤੇਰੇ ਘਰ ਵਿੱਚੋਂ ਨਾ ਤੇਰੇ ਹਿਰਦੇ ਵਿੱਚੋਂ ਕਲੇਸ਼ ਕਦੇ ਖਤਮ ਹੋ ਸਕਦਾ ਹੈ। ਘਰ ਵਿੱਚ ਕਲੇਸ਼ ਹੈ, ਪਰ ਉਹਦੀ ਜੜ, ਉਹਦਾ ਕਾਰਨ ਤਾਂ ਕਿਤੇ ਨਾ ਕਿਤੇ ਘਰ ਵਿੱਚ ਹੀ ਹੈ ਨਾ, ਬਾਹਰੋਂ ਤਾਂ ਹੈ ਹੀ ਨਹੀਂ। ਸਰੀਰ ਬਿਮਾਰ ਹੈ, ਬਿਮਾਰੀ ਸਰੀਰ ਦੇ ਅੰਦਰ ਹੀ ਹੁੰਦੀ ਹੈ ਤੇ ਡਾਕਟਰ ਉਹਨੂੰ ਲੱਭ ਕੇ ਫਿਰ ਉਹਦਾ ਇਲਾਜ ਕਰਦਾ ਤੇ ਸਰੀਰ ਤੰਦਰੁਸਤ ਹੋ ਜਾਂਦਾ ਹੈ। ਇਸ ਤਰ੍ਹਾਂ ਇਹ ਨਿਗਾਹ ਮਾਰੋ, ਸਾਰੇ ਮੈਂਬਰ ਨਿਗਾਹ ਮਾਰਨ ਕਿ ਘਰ ਕਲੇਸ਼ ਤਾਂ ਆਪਣੇ ਘਰ ਵਿੱਚ ਹੀ ਹੈ, ਪਰ ਉੱਠਦਾ ਵੀ ਘਰ ਚੋਂ ਹੈ। ਤੇ ਆਪਣਾ ਔਗਣ ਫਰੋਲ, ਉਹ ਔਗਣ ਨੂੰ ਕੱਢ ਦੇ। ਹਮੇਸ਼ਾ ਦੂਜਿਆਂ ਦੇ ਸਾਹਮਣੇ ਚੰਗਾ ਬਣਨਾ, ਪਰ ਨਿਗਾਹ ਮਾਰ ਕਿਤੇ ਨੁਕਸ ਤੇਰੇ 'ਚ ਹੀ ਨਾ ਹੋਵੇ। ਆਪਣਾ ਨੁਕਸ ਦੂਰ ਕਰ ਲੈ ਤੇ ਕਲੇਸ਼ ਖਤਮ ਹੋ ਜਾਏਗਾ, ਘਰ ਵਿੱਚ ਸ਼ਾਂਤੀ ਆ ਜਾਏਗੀ। ਕਈ ਵਾਰੀ ਨਾ ਕਹਿੰਦੇ ਆ ਪੈਰ ਤੇ ਸੱਟ ਲੱਗੀ ਹੋਵੇ ਜਾਂ ਪੈਰ ਵਿੱਚ ਕੋਈ ਅੰਗੂਠੇ ਵਿੱਚ ਪੀਕ ਪਈ ਹੋਵੇ, ਪਸ ਪਈ ਹੋਵੇ, ਪੈਰ ਥੋੜਾ ਜਿਹਾ ਕੁਰਸੀ ਨਾਲ ਵੱਜੇ ਤਾਂ ਵੀ ਦਰਦ ਹੁੰਦਾ ਹੈ।
ਕਿਸੇ ਵਾਰ ਨਾਲ ਤਖਤੇ ਨਾਲ ਵੱਜਿਆ ਤਾਂ ਵੀ ਦਰਦ ਹੁੰਦਾ ਹੈ, ਕਿਸੇ ਨੇ ਆ ਕੇ ਉੱਤੇ ਹੱਥ ਰੱਖ ਦਿੱਤਾ, ਪੈਰ ਰੱਖ ਦਿੱਤਾ ਤਾਂ ਵੀ ਦਰਦ ਹੁੰਦਾ ਹੈ। ਬੰਦਾ ਕਹਿੰਦਾ ਅੱਜ ਮੇਰੇ ਸੱਟ ਲੱਗੀ ਆ, ਸਾਰੇ ਬੈਰੀ ਬਣੇ ਹੋਏ ਆ। ਅਸਲ ਵਿੱਚ ਸਾਰੇ ਬੈਰੀ ਨਹੀਂ, ਅੰਗੂਠਾ ਪਹਿਲਾਂ ਵੀ ਲੱਗਦਾ ਸੀ ਹਰ ਥਾਂ ਤੇ, ਪਰ ਉਹਦੇ ਅੰਦਰ ਚੋਟ ਨਹੀਂ ਸੀ। ਪਰ ਅੱਜ ਕਿਉਂ ਆ? ਕਿਉਂਕਿ ਤੇਰੇ ਅੰਦਰ ਪਸ ਪਈ ਹੋਈ ਹੈ, ਸੱਟ ਲੱਗੀ ਹੋਈ ਹੈ ਅੰਦਰ, ਤਾਂ ਕਰਕੇ ਦੁੱਖ ਹੁੰਦਾ ਹੈ। ਇਸ ਕਰਕੇ ਅੰਦਰ ਈਰਖਾ ਦੀ, ਅੰਦਰ ਦਵੈਤ ਦੀ ਪਸ ਨਾ ਪਈ ਹੋਵੇ। ਜਦੋਂ ਇਹ ਪਤਾ ਲੱਗ ਗਿਆ ਕਿ ਹਮ ਨਹੀਂ ਚੰਗੇ, ਫਿਰ ਪਤਾ ਲੱਗੇਗਾ ਕਿ ਬੁਰਾ ਨਹੀਂ ਕੋਏ, ਪਰਣਵਤ ਨਾਨਕ ਤਾਰੇ ਸੋਏ। ਜਦੋਂ ਪਤਾ ਲੱਗ ਗਿਆ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਕਿ ਮੈਂ ਚੰਗਾ ਨਹੀਂ ਤੇ ਕੋਈ ਬੁਰਾ ਨਹੀਂ ਹੈ, ਆਪਣੇ ਔਗਣ ਜਦੋਂ ਫਰੋਲ ਲਏ ਤੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨਗੇ। ਨਵਾਂ ਸਾਲ ਕੱਲੀਆਂ ਵਧਾਈਆਂ ਦੇਣ ਨਾਲ, ਖੁਸ਼ੀਆਂ ਨਾਲ ਖੁਸ਼ੀ ਨਹੀਂ ਆ ਸਕਦੀ। ਆਪਣੇ ਆਪ ਨੂੰ ਤਰੀਕ ਦੇ ਨਾਲ ਨਾਲ ਆਪਣੇ ਆਪ ਨੂੰ ਬਦਲਣਾ ਪਏਗਾ। ਤਾਂ ਜਦੋਂ ਆਪਣੇ ਆਪ ਨੂੰ ਬਦਲ ਲਏਗਾ, ਆਪਣਾ ਟਾਈਮ ਟੇਬਲ ਬਣਾ ਲਏਗਾ ਕਿ ਮਨਾ ਅੱਜ ਤੋਂ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਦੇ। ਦੇਖਦੇ ਹਾਂ 2025 ਤੋਂ ਲੈ ਕੇ 26 ਤੱਕ ਜਪਜੀ ਸਾਹਿਬ ਦਾ ਪਾਠ ਕਰਨਾ ਹੈ ਰੋਜ਼ ਇੱਕ, ਵੱਧ ਕਰੇ ਜਿੰਨਾ ਮਰਜ਼ੀ। ਇੱਕ ਜਪਜੀ ਸਾਹਿਬ ਦਾ ਵੀ ਪਾਠ ਕਰੇਗਾ ਤਾਂ ਤੇਰੇ ਸਾਰੇ ਮਸਲੇ ਇਸੇ ਸਾਲ ਵਿੱਚ ਹੱਲ ਹੋ ਜਾਣਗੇ। ਆਖੋ ਸਤਨਾਮ। ਬਾਣੀ ਨਾਲ ਜੁੜ, ਮਾੜਾ ਸੋਚਣਾ ਛੱਡ ਦੇ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ Bhai ਮੀਤ। ਕਹਿੰਦੇ ਕਿਸੇ ਦਾ ਬੁਰਾ ਚਿੱਤ ਵਿੱਚ ਨਾ ਰੱਖ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੈਂ ਜ਼ਿੰਮੇਵਾਰੀ ਲੈਣਾ, ਤੈਨੂੰ ਦੁੱਖ ਹੋ ਹੀ ਨਹੀਂ ਸਕਦਾ। ਆਖੋ ਸਤਨਾਮ। ਪਾਤਸ਼ਾਹ ਕਹਿੰਦੇ ਉਹ ਸੱਜਣਾ ਤੈਨੂੰ ਦੁੱਖ ਹੋਣਾ ਹੀ ਕੋਈ ਨਹੀਂ, ਪਰ ਤੂੰ ਸਿੱਧਾ ਹੋ ਕੇ ਮਨ ਨਿਰਮਲ ਕਰ ਤੇ ਆਪਣੇ ਆਪ ਨੂੰ ਉਸ ਰੱਬ ਨਾਲ ਜੋੜ, ਪਰਮਾਤਮਾ ਨਾਲ ਜੋੜ। ਕਿਉਂਕਿ ਹਿਸਾਬ ਕਿਤਾਬ ਮਾਫ ਕਰਨਾ ਸਾਡਾ ਨਹੀਂ ਹੁੰਦਾ। ਸਿਆਣੇ ਦੱਸਦੇ ਆ ਕਿ ਜੇ ਤੂੰ ਪੁੱਛਣਾ ਹੀ ਚਾਹੁੰਦਾ ਨਾ ਕਿ ਮੇਰੀ ਮਾਇਆ ਕਿੱਥੇ ਜਾਂਦੀ ਹੈ, ਤਾਂ ਇੱਕ ਕਾਪੀ ਲਾ ਲੈ ਰੋਜ਼। ਕਾਪੀ ਨੂੰ ਪੁੱਛ ਕੇ ਮੇਰੀ ਆਮਦਨ ਕਿੰਨੀ ਆ ਤੇ ਮੇਰਾ ਖਰਚਾ ਕਿੰਨਾ ਆ। ਤੈਨੂੰ ਉਹਨੇ ਦੱਸਣਾ ਤੇਰੀ ਮਾਇਆ ਜਾਂਦੀ ਕਿੱਥੇ ਆ। ਇਹ ਕਹਿੰਦਾ ਨਹੀਂ ਆ ਲਓ ਜੀ 5000, ਮੇਰੀ ਮਾਇਆ ਰੋਕਣੀ ਸ਼ੁਰੂ, ਮੇਰੀ ਮਾਇਆ ਰੋਕ ਦਿਓ। ਬੜੀਆਂ ਥਾਵਾਂ ਤੇ ਜਾਂਦਾ ਬੰਦਾ ਇਲਾਜ ਕਰਵਾਉਣ ਵਾਸਤੇ। ਆ ਲਓ ਜੀ ਮੇਰੇ ਘਰ ਮਾਇਆ ਖੜ ਜਾਏ, ਤੁਸੀਂ ਮਾਇਆ ਇਲਾਜ ਕਰੋ। ਤੂੰ ਖੜਾ ਤੇ ਪਹਿਲੇ ਹੀ ਨਹੀਂ ਰਿਹਾ, ਤੂੰ ਉੱਥੇ ਵੀ ਮਾਇਆ ਲਾ ਰਿਹਾ।
ਮਾਇਆ ਰੋਕਣੀ ਆ ਤੇਰੇ ਖਰਚਿਆਂ ਨੇ। ਆ ਨਵਾਂ ਸਾਲ ਸ਼ੁਰੂ ਹੋਇਆ, ਇੱਕ ਕਾਪੀ ਲਾ ਲਾ ਕਿ ਮੈਨੂੰ ਇੰਨੀ ਕੁ ਆਮਦਨ ਹੈ। ਮਾਫ ਕਰਨਾ, ਮੈਂ ਵੇਖਿਆ ਕਈ ਥਾਵਾਂ ਤੇ ਬੇਲੋੜੇ ਖਰਚੇ ਹੁੰਦੇ ਆ ਸਾਡੇ। ਪਤਾ ਹੈ ਵੀ ਇੱਥੇ ਸਰ ਸਕਦਾ ਹੈ। ਗਰੀਬ ਤੋਂ ਗਰੀਬ ਬੰਦਾ 10-10 ਹਜ਼ਾਰ, 8-8 ਹਜ਼ਾਰ ਬਿਨਾਂ ਗੱਲ ਤੋਂ ਖਰਚਦਾ ਵੇਖਿਆ। ਚਲੋ ਮਹਾਰਾਜ ਨੇ ਬਖਸ਼ੀ ਹੈ ਮਾਇਆ, ਤਾਂ ਉਹਦਾ ਸ਼ੁਕਰਾਨਾ ਕਰ। ਸਰੀਰ ਰੋਗੀ ਹੈ ਤਾਂ Guru ਚਰਨਾਂ ਵਿੱਚ ਅਰਦਾਸ ਕਰ, ਕਿਉਂਕਿ ਸੁੱਖ ਅਸਲ ਵਿੱਚ ਮਾਇਆ ਵਿੱਚ ਨਹੀਂ ਹੈ। ਜੋ ਸੁੱਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ। ਮਹਾਰਾਜ ਕਹਿੰਦੇ ਜੇ ਤੂੰ ਸਦਾ ਦਾ ਸੁੱਖ ਚਾਹੁੰਦਾ ਹੈ ਤਾਂ Guru ਦੀ ਸ਼ਰਨ ਵਿੱਚ ਆ ਜਾ। ਅੱਜ ਤੋਂ ਅਰਦਾਸ ਕਰਨੀ ਸ਼ੁਰੂ ਕਰ ਦੇ। ਇਹ ਮਨ ਵਿੱਚ ਬਣਾ ਕੇ ਮੈਂ ਹਰ ਐਤਵਾਰ, ਜੇ ਨਹੀਂ ਤੈਨੂੰ ਰੋਜ਼ਾਨਾ ਟਾਈਮ, ਤਾਂ ਮੈਂ ਹਰ ਐਤਵਾਰ ਹੇ Guru ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਤੇਰਾ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰਾਂਗਾ। ਆਖੋ ਸਤਨਾਮ। ਮੈਂ ਹਰ ਐਤਵਾਰ ਘੰਟਾ ਸਿਮਰਨ ਕਰਿਆ ਕਰਾਂਗਾ। ਮੈਂ ਜਪਜੀ ਸਾਹਿਬ ਦੇ ਪਾਠ ਕਰਿਆ ਕਰਾਂਗਾ। ਉਹ Guru ਤੇ ਭਰੋਸਾ ਰੱਖ ਜਿਹਨੇ ਤੈਨੂੰ ਸਵਾਸ ਦਿੱਤੇ ਆ, ਉਹ ਤੇ ਭਰੋਸਾ ਰੱਖ ਜਿਹਨੇ ਤੈਨੂੰ ਸਰੀਰ ਦਿੱਤਾ, ਉਹਦੇ ਚਰਨਾਂ ਵਿੱਚ ਅਰਦਾਸ ਕਰਿਆ ਕਰ ਤਾਂ ਉਹ ਸੁੱਖ ਸ਼ਾਂਤੀ ਬਖਸ਼ਦਾ ਹੈ। Guru ਤੇਗ ਬਹਾਦਰ ਮਹਾਰਾਜ ਕਹਿੰਦੇ ਆ ਨਾ, ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ। ਜਦੋਂ ਤੂੰ ਜਿਹੜੇ ਮਨੁੱਖ ਦੇ ਇਹ ਅੰਦਰ ਪੈਦਾ ਹੋ ਜਾਂਦੀ ਹੈ ਸੋਚ, ਤੇ ਉਹ ਤੇ ਖੁਸ਼ੀ ਤੇ ਗਮੀ ਜ਼ੋਰ ਨਹੀਂ ਪਾ ਸਕਦੀ, ਜਿਹਨੂੰ ਵੈਰੀ ਤੇ ਮਿੱਤਰ ਇੱਕੋ ਜਿਹੇ ਜਾਪਦੇ ਹਨ। ਕਹੋ ਨਾਨਕ ਸੁਣ ਰੇ ਮਨਾ, ਮੁਕਤ ਤਾਹੇ ਤੈ ਜਾਨ। ਮਹਾਰਾਜ ਕਹਿੰਦੇ ਇਹ ਗੱਲ ਪੱਕੀ ਸਮਝ ਕਿ ਉਹ ਮਾਇਆ ਦੇ ਮੋਹ ਤੋਂ ਖਲਾਸੀ ਪਾ ਚੁੱਕਿਆ ਹੈ ਤੇ ਉਹ ਸੌਖਾ ਹੋ ਗਿਆ। ਇਸ ਤਰ੍ਹਾਂ ਤੂੰ ਕੀ ਕਰਨਾ ਹੈ, ਇੱਕ ਤੇ ਬੰਦਗੀ ਕਰਨੀ ਸ਼ੁਰੂ ਕਰ ਦੇ, ਇੱਕ ਆਪਣੇ ਕਾਰੋਬਾਰ ਨਹੀਂ ਕਰ ਰਿਹਾ ਆਪਣਾ ਕਾਰੋਬਾਰ ਸ਼ੁਰੂ ਕਰ ਦੇ, ਭਾਵੇਂ ਛੋਟਾ ਹੀ ਹੋਵੇ। ਸਿਆਣੇ ਕਹਿੰਦੇ ਆ ਬੂੰਦ ਬੂੰਦ ਨਾਲ ਦਰਿਆ ਭਰ ਜਾਂਦਾ। ਬੰਦਾ ਕਈ ਵਾਰੀ ਨਾ 2 ਮਹੀਨੇ ਮੰਗਦਾ ਤੇ ਰਹਿੰਦਾ ਪਰ ਮਿਹਨਤ ਨਹੀਂ ਕਰਦਾ। ਉਹਨੇ 2 ਮਹੀਨਿਆਂ 'ਚ ਤਾਂ ਉਹਨੇ ਤੂੰ ਕਮਾਈ ਲੈਂਦਾ ਜਿੰਨਾ ਤੂੰ ਮੰਗਣ ਵਿੱਚ ਆਪਣਾ ਟਾਈਮ ਵੇਸਟ ਕਰ ਦਿੱਤਾ ਹੈ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਦੁਨੀਆ ਬੰਨੀ ਨਾ ਵੇਖ, ਜੱਗ ਨਹੀਂ ਜਿੱਤਿਆ ਜਾਂਦਾ, ਮਨ ਜੀਤੇ ਜੱਗ ਜੀਤ। ਜਿਨ੍ਹਾਂ ਨੇ ਮਨ ਜਿੱਤ ਲਿਆ ਉਹਨਾਂ ਨੇ ਸਮਝ ਲਓ ਸੰਸਾਰ ਜਿੱਤ ਲਿਆ। ਤੂੰ ਆਪਣੀ ਇਨਕਮ ਦੇ ਹਿਸਾਬ ਨਾਲ ਤੁਰਨਾ ਸ਼ੁਰੂ ਕਰ ਦੇ ਤੇ ਹਰ ਬੰਦਾ ਆਪਣੇ ਔਗਣ ਵੇਖੇ। ਨਹੀਂ ਬੰਦਾ ਕਈ ਵਾਰੀ ਨਾ ਇਦਾਂ ਹੀ ਕਲੇਸ਼ ਖੜਾ ਕਰੀ ਰੱਖਦਾ ਹੈ ਕਿ ਬਸ ਮੈਂ ਚੰਗਾ ਰਵਾਂ, ਮੈਨੂੰ ਕੋਈ ਮਾੜਾ ਨਾ ਕਵੇ, ਭਾਵੇਂ ਮੈਂ ਆਪਣੀ ਵਡਿਆਈ ਕੋਲ ਹੀ ਆਪਣੇ ਗੱਲਾਂ ਲਾ ਲਾ ਕੇ ਕਰੀ ਜਾਵਾਂ। ਨਹੀਂ, ਇਸ ਤਰ੍ਹਾਂ ਬੜੇ ਵੇਖੇ ਆ, ਬੜੇ ਪਤੀ ਪਤਨੀਆਂ ਦੇ ਕਲੇਸ਼ ਆ, ਬੜੀਆਂ ਸੱਸ ਨੂੰਹਾਂ ਦੇ ਕਲੇਸ਼ ਆ, ਬੜੇ ਧੀਆਂ ਪੁੱਤਰਾਂ ਦੇ ਕਲੇਸ਼ ਨੇ ਪਿਆਰਿਓ। ਕਿਉਂਕਿ ਹਰ ਬੰਦਾ ਕਹਿੰਦਾ ਬਸ ਵੀ ਮੈਂ ਚੰਗਾ ਨਹੀਂ। ਮਹਾਰਾਜ ਕਹਿੰਦੇ ਆ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਪਾਤਸ਼ਾਹ ਕਹਿੰਦੇ ਆਪਣੇ ਔਗਣ ਸ਼ੁਰੂ ਕਰ ਦੇ, ਕਿਸੇ ਨੂੰ ਡਰਾ ਕੇ ਕੀ ਕਰੇਗਾ? ਭੈ ਕਾਹੂ ਕੋ ਦੇਤ ਨਹਿ, ਨੈ ਪੈ ਮਾਨ ਧਿਆਨ। ਜਿਹੜਾ ਮਨੁੱਖ ਕਿਸੇ ਨੂੰ ਕੋਈ ਡਰਾਵੇ ਨਹੀਂ ਦਿੰਦਾ, ਕਿਸੇ ਦੇ ਡਰਾਵੇ ਨਹੀਂ ਮੰਨਦਾ ਤੇ ਕਿਸੇ ਦੇ ਡਰਾਵਿਆਂ ਤੋਂ ਘਬਰਾਉਂਦਾ ਨਹੀਂ, Guru ਤੇਗ ਬਹਾਦਰ ਮਹਾਰਾਜ ਕਹਿੰਦੇ ਆ, ਕਹੋ ਨਾਨਕ ਸੁਣ ਰੇ ਮਨਾ, ਗਿਆਨੀ ਤਾਹੇ ਬਖਾਨ। ਮਹਾਰਾਜ ਕਹਿੰਦੇ ਆ, ਸੁਣ, ਉਹਨੂੰ ਆਤਮਿਕ ਜੀਵਨ ਦੀ ਸੂਝ ਵਾਲਾ ਸਮਝ, ਸਮਝ ਲੈ ਕਿ ਉਹਨੂੰ ਆਤਮਿਕ ਜੀਵਨ ਦੀ ਸੋਝੀ ਪੈਦਾ ਹੋ ਗਈ ਹੈ। ਆਖੋ ਸਤਨਾਮ। ਜਹ ਵੇਖਿਆ ਸਗਲੀ ਤਜੀ, ਲਿਓ ਭੇਖ ਬੈਰਾਗ। ਕੁਛ ਘਾਟੇ ਕਿੰਨਾ ਚੀਜ਼ਾਂ ਕਰਕੇ ਪੈਂਦੇ ਆ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਾ, ਈਰਖਾ ਆਦਿਕ। ਇਹ ਅਨੇਕਾਂ ਰੂਪਾਂ ਵਾਲੀ ਸਾਰੀ ਮਾਇਆ ਹੈ। ਹੁਣ ਤੂੰ ਵੇਖ ਕਿ ਕਿਹੜੀ ਮਾਇਆ ਨੇ ਤੇਰੇ ਘਰ ਵਿੱਚ ਕਲੇਸ਼ ਖੜਾ ਕੀਤਾ ਹੋਇਆ। ਕਾਮ ਦੀ ਮਾਇਆ ਨੇ, ਕ੍ਰੋਧ ਦੀ ਨੇ, ਜਾਂ ਲੋਭ ਦੀ ਨੇ, ਜਾਂ ਹੰਕਾਰ ਦੀ ਨੇ, ਜਾਂ ਨਿੰਦਿਆ ਦੀ ਨੇ, ਜਾਂ ਈਰਖਾ ਦੀ ਨੇ। ਜੋ ਵੀ ਹੈ ਉਹੀ ਤੈਨੂੰ ਘਾਟਾ ਦਿਖਾ ਰਹੀ ਹੈ, ਇਹ ਛੱਡ ਦੇ। ਮਹਾਰਾਜ ਕਹਿੰਦੇ ਆ, ਜੈ ਵਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ। ਅਨੇਕਾਂ ਰੂਪਾਂ ਵਾਲੀ ਇਹ ਮਾਇਆ ਤਿਆਗ ਦਿੱਤੀ ਜਿਹਨੇ, ਉਹਨੇ ਸਹੀ ਬੈਰਾਗ ਦਾ ਭੇਖ ਧਾਰਨ ਕਰ ਲਿਆ। ਉਹ ਅਸਲ ਬੈਰਾਗੀ ਹੈ। ਕਹੋ ਨਾਨਕ ਸੁਣ ਰੇ ਮਨਾ, ਤੇ ਨਰ ਮਾਥੈ ਭਾਗ। ਮਹਾਰਾਜ ਕਹਿੰਦੇ ਆ, ਜਿਨ੍ਹਾਂ ਨੇ ਇਹ ਮਾਇਆ ਛੱਡ ਦਿੱਤੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਾ ਤੇ ਈਰਖਾ, ਮਹਾਰਾਜ ਕਹਿੰਦੇ ਆ, ਹੇ ਮਨਾ ਸੁਣ, ਉਸ ਮਨੁੱਖ ਦੇ ਮੱਥੇ ਉੱਤੇ ਸਮਝ ਲੈ ਚੰਗਾ ਭਾਗ ਜਾਗ ਪਿਆ। ਆਖੋ ਸਤਨਾਮ। ਭਾਵ ਕੀ ਹੈ ਵੀ ਕੱਲਾ ਕਹਿਣ ਨਾਲ ਨਹੀਂ, ਨਵੇਂ ਸਾਲ ਦੀ ਤਰੀਕ ਦੇ ਨਾਲ ਆਪਣੀ ਆਦਤ ਚੇਂਜ ਕਰ ਦੇ। ਪਹਿਲਾਂ ਵਾਲੀਆਂ ਆਦਤਾਂ ਛੱਡ ਦੇ, ਇਹ ਨਵੀਆਂ ਸ਼ੁਰੂ ਕਰ ਲੈ, ਜਿਵੇਂ ਨਵੀਂ ਡਾਇਰੀ ਸ਼ੁਰੂ ਹੋ ਗਈ ਹੈ। ਕਹੋ ਨਾਨਕ ਸੁਣ ਰੇ ਮਨਾ, ਤੇ ਘਟ ਬ੍ਰਹਮ ਨਿਵਾਸ। Guru ਤੇਗ ਬਹਾਦਰ ਮਹਾਰਾਜ ਕਹਿੰਦੇ ਆ, ਜੇ ਮਾਇਆ ਮਮਤਾ ਤਜੀ, ਸਭ ਤੇ ਭਇਓ ਉਦਾਸ।
ਕਹੋ ਨਾਨਕ ਸੁਣ ਰੇ ਮਨਾ, ਤੇ ਘਟ ਬ੍ਰਹਮ ਨਿਵਾਸ। ਜਿਸ ਮਨੁੱਖ ਨੇ ਇਸ ਕਈ ਪ੍ਰਕਾਰ ਦੀ ਮਾਇਆ ਦਾ ਮੋਹ ਛੱਡ ਦਿੱਤਾ ਹੈ, ਜਿਹੜਾ ਮਨੁੱਖ ਇਹਨਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਸਾਰੇ ਵਿਕਾਰਾਂ ਵੱਲੋਂ ਉਪਰਾਮ ਹੋ ਗਿਆ, ਕਹੋ ਨਾਨਕ ਸੁਣ ਰੇ ਮਨਾ, Guru ਤੇਗ ਬਹਾਦਰ ਮਹਾਰਾਜ ਕਹਿੰਦੇ ਸੁਣ, ਉਹਦੇ ਹਿਰਦੇ ਵਿੱਚ ਪ੍ਰਤੱਖ ਤੌਰ ਤੇ ਇਹ ਸਮਝ ਲੈ ਵੀ ਪਰਮਾਤਮਾ ਦਾ ਨਿਵਾਸ ਹੋ ਗਿਆ। ਆਖੋ ਸਤਨਾਮ। ਜਹ ਪ੍ਰਾਨੀ ਹਉ ਮੈਂ ਤਜੀ, ਕਰਤਾ ਰਾਮ ਪਛਾਨ। ਪਾਤਸ਼ਾਹ ਕਹਿੰਦੇ ਆ ਭਾਈ, ਜਿਸ ਮਨੁੱਖ ਨੇ ਕਰਤਾਰ ਪਰਮਾਤਮਾ ਸਿਰਜਣਹਾਰ ਨਾਲ ਡੂੰਘੀ ਸਾਂਝ ਪਾ ਕੇ ਆਪਣੇ ਅੰਦਰੋਂ ਹਉਮੈ ਤਿਆਗ ਦਿੱਤੀ, ਆਪਣੇ ਅੰਦਰੋਂ ਮਾਣ ਤਿਆਗ ਦਿੱਤਾ, ਕਹੋ ਨਾਨਕ ਬਹੁ ਮੁਕਤ ਨਰ, ਇਹ ਮਨ ਸਾਚੀ ਮਾਨ। ਸਤਿਗੁਰੂ ਜੀ ਕਹਿੰਦੇ ਇਹ ਗੱਲ ਸੱਚੀ ਸਮਝ ਕਿ ਮਨੁੱਖ ਉਹ ਮੁਕਤੀ ਹੋ ਚੁੱਕਿਆ। ਆਖੋ ਸਤਨਾਮ। ਜਿਉਂਦੇ ਜੀ ਮੁਕਤੀ, ਜਿਵੇਂ ਕੱਲ ਸੁਣਿਆ ਸੀ ਨਾ ਵੀ ਜਿਉਂਦੇ ਜੀ ਸੱਚਖੰਡ, ਜਿਉਂਦੇ ਜੀ ਸਵਰਗ, ਇਸੇ ਤਰ੍ਹਾਂ ਮਹਾਰਾਜ ਕਹਿੰਦੇ ਆ ਜਿਸ ਮਨੁੱਖ ਨੂੰ ਹਉਮੈ ਨਹੀਂ, ਆਪਣੇ ਤਰੀਕੇ ਨਾਲ ਜ਼ਿੰਦਗੀ ਸਹੀ ਢੰਗ ਨਾਲ ਜਿਉ ਰਿਹਾ ਹੈ, ਉਹ ਸੰਤੁਸ਼ਟੀ ਹੈ ਉਹਦੇ ਮਨ ਨੂੰ ਕਿ ਮੈਂ ਸੁਖੀ ਹਾਂ, ਤਾਂ ਸਮਝ ਲੈ ਵੀ ਉਹ ਮੁਕਤ ਹੈ। ਆਖੋ ਸਤਨਾਮ। ਕਹੋ ਨਾਨਕ ਵਾਹ ਮੁਕਤ ਨਰ, ਇਹ ਮਨ ਸਾਚੀ ਮਾਨ। Guru ਤੇਗ ਬਹਾਦਰ ਮਹਾਰਾਜ ਕਹਿੰਦੇ ਆ ਕਿ ਉਹ ਮੁਕਤ ਹੈ। ਭੈ ਨਾਸਨ ਦੁਰਮਤ ਹਰਨ, ਕਲ ਮੈਂ ਹਰ ਕੋ ਨਾਮ। ਇਹ ਤਾਂ ਸੰਸਾਰ ਹੀ ਕਲੇਸ਼ਾਂ ਭਰਿਆ। Guru ਤੇਗ ਬਹਾਦਰ ਮਹਾਰਾਜ ਕਹਿੰਦੇ ਆ ਇਸ ਕਲੇਸ਼ਾਂ ਭਰੇ ਸੰਸਾਰ ਵਿੱਚ ਪਰਮਾਤਮਾ ਦਾ ਨਾਮ ਸਾਰੇ ਡਰ ਨਾਸ ਕਰਨ ਵਾਲਾ ਹੈ, ਖੋਟੀ ਮੱਤ ਦੂਰ ਕਰਨ ਵਾਲਾ ਹੈ। ਇਸੇ ਕਰਕੇ ਸੁਣਿਆ ਸੀ ਨਾ ਵੀ ਧਰਮ ਦੀ ਲੋੜ, ਧਰਮ ਦੀ ਲੋੜ ਇਸੇ ਕਰਕੇ ਪੈਂਦੀ ਹੈ ਕਿ ਪਰਮਾਤਮਾ ਦੇ ਭੈ ਕਾਰਨ ਕਰਕੇ ਮਨੁੱਖ ਮਾੜੇ ਕਰਮ ਨਹੀਂ ਕਰਦਾ। ਇਸ ਕਰਕੇ ਜੀਵਨ ਦੇ ਅੰਦਰ ਧਰਮ ਦੀ ਲੋੜ ਹੈ। ਇਸ ਕਲੇਸ਼ਾਂ ਭਰੇ ਸੰਸਾਰ ਵਿੱਚ ਇੱਕ ਨਾਮ ਸਾਰੇ ਡਰਾਂ ਨੂੰ ਨਾਸ ਕਰਨ ਵਾਲਾ ਹੈ, Guru ਦਾ ਉਪਦੇਸ਼ ਖੋਟੀ ਮੱਤ ਦੂਰ ਕਰਨ ਵਾਲਾ ਹੈ। ਨਿਸ ਦਿਨ ਜੋ ਨਾਨਕ ਭਜੈ, ਸਫਲ ਹੋਏ ਤੇ ਕਾਮ। ਇਸ ਤਰ੍ਹਾਂ ਮਹਾਰਾਜ ਕਹਿੰਦੇ ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਰਾਤ ਦਿਨ ਕਰਕੇ ਜਪਦਾ, ਉਹਨੂੰ ਚੇਤੇ ਰੱਖਦਾ ਹੈ, ਮਹਾਰਾਜ ਕਹਿੰਦੇ ਆ ਉਹਦੇ ਸਾਰੇ ਕੰਮ, ਸਾਰੇ ਕਾਰਜ ਨੇਪਰੇ ਚੜ ਜਾਂਦੇ ਹਨ, ਸਿਰੇ ਚੜ ਜਾਂਦੇ ਹਨ। ਜਿਹਵਾ ਗੁਣ ਗੋਵਿੰਦ ਭਜੋ, ਕਰਨ ਸੁਣੋ ਹਰ ਨਾਮ। ਜਿਹਵਾ ਗੁਣ ਗੋਬਿੰਦ ਭਜੋ, ਜਿਹਵਾ ਭਾਵ ਜੀਭ ਨਾਲ, ਗੋਵਿੰਦ ਭਾਵ ਪ੍ਰਮਾਤਮਾ, ਭਜੋ ਭਾਵ ਜਪੋ। ਇਸ ਕਰਕੇ ਜੋ ਪਰਮਾਤਮਾ ਨੇ ਤੈਨੂੰ ਇਹ ਰਸਨਾ ਦਿੱਤੀ ਹੈ, ਜੀਭ ਦਿੱਤੀ ਹੈ, ਇਹਦੇ ਨਾਲ ਪਰਮਾਤਮਾ ਦੇ ਗੁਣਾਂ ਦਾ ਜਾਪ ਕਰ। ਕੱਲਾ ਜਾਪ ਹੀ ਨਹੀਂ ਕਰਨਾ, ਉਹਨਾਂ ਗੁਣਾਂ ਨੂੰ ਅੰਦਰ ਧਾਰਨ ਵੀ ਕਰਨਾ ਹੈ। ਮੈਂ ਕਿਹਾ ਨਾ ਵੀ ਕੱਲਾ ਹੈਪੀ New Year ਕਹਿਣ ਨਾਲ ਕੁਛ ਨਹੀਂ ਹੋਣਾ, ਖੁਸ਼ੀ ਆਏਗੀ ਕਿਵੇਂ ਅੰਦਰ? ਖੁਸ਼ੀ ਨੂੰ ਪ੍ਰਾਪਤ ਕਰਨਾ ਪਹਿਲਾਂ ਸ਼ਬਦਾਂ ਵਿੱਚ ਦੱਸ ਦਿੱਤਾ ਬਾਣੀ ਦੇ ਵਿੱਚ ਕਿ ਕਾਮ ਕ੍ਰੋਧ ਲੋਭ ਮੋਹ ਹੰਕਾਰ, ਆਪਣੇ ਔਗਣ ਛੱਡ ਦੇ, ਨਵੇਂ ਸਾਲ ਦੇ ਨਾਲ ਨਾਲ ਨਵਾਂ ਰਸਤਾ ਸ਼ੁਰੂ ਕਰ ਲੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਫਿਰ ਰਹਿਮਤਾਂ ਵਰਤਾ ਦੇਣਗੇ। ਉਹਨਾਂ ਗੁਣਾਂ ਨੂੰ ਜਪਣ ਤੋਂ ਭਾਵ ਹੈ ਵੀ ਉਹਨਾਂ ਨੂੰ ਜਪ ਕੇ ਉਹਨਾਂ ਗੁਣਾਂ ਨੂੰ ਧਾਰਨ ਕਰ। ਇੱਕ ਦਿਨ ਔਗਣ ਸਾਰੇ ਦੂਰ ਹੋ ਜਾਣਗੇ ਤੇ ਗੁਣ ਤੇਰੇ ਸਰੀਰ ਦੇ ਅੰਦਰ ਭਰ ਜਾਣਗੇ ਤੇ ਫਿਰ ਤੂੰ ਗੁਣਾਂ ਦਾ ਗਹੀਰ ਬਣ ਜਾਏਗਾ ਤੇ ਗੁਣੀ ਬੰਦਾ ਕਦੇ ਵੀ ਜ਼ਿੰਦਗੀ ਅੰਦਰ ਮਾਰ ਨਹੀਂ ਖਾਂਦਾ। ਆਖੋ ਸਤਨਾਮ। ਇਸ ਕਰਕੇ ਭਾਈ ਇੱਕ ਤਾਂ ਨਵੇਂ ਸਾਲ ਅੰਦਰ ਇਹ ਕੋਸ਼ਿਸ਼ ਕਰੋ ਕਿ ਘਰ ਵਿੱਚੋਂ ਨਸ਼ਾ ਜਿਹੜਾ ਉਹ ਬਿਲਕੁਲ ਹੀ ਕੱਢ ਦਿੱਤਾ ਜਾਏ। ਉਹ ਤਾਂ ਕੱਢਿਆ ਜਾਣਾ ਹੈ ਜਦੋਂ ਸਾਰਾ ਪਰਿਵਾਰ ਸਹਿਮਤ ਹੋਊਗਾ। ਇੱਕ ਕਹਿੰਦਾ ਨਹੀਂ ਛੱਡ ਸਕਦੇ, ਇੱਕ ਕਹਿੰਦਾ ਛੱਡ ਦੇ, ਕਲੇਸ਼ ਫਿਰ ਖੜਾ ਹੁੰਦਾ। ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿਓ, ਨਸ਼ਾ ਬਿਲਕੁਲ ਕੱਢ ਦਿਓ ਘਰ ਵਿੱਚੋਂ, ਕੋਈ ਵੀ ਹੈ ਭਾਵੇਂ, ਕੋਸ਼ਿਸ਼ ਕਰੋ ਸਵਰਗਮਈ ਜ਼ਿੰਦਗੀ ਆਪਾਂ ਜਿਉਣੀ ਚਾਹੁੰਦੇ ਆ ਨਾ, ਤਾਂ ਨਸ਼ਾ ਘਰ ਵਿੱਚੋਂ ਕੱਢੋ ਤੇ Nitnem ਘਰ ਵਿੱਚ ਆਵੇ, ਚੰਗੇ ਗੁਣ ਚੰਗੀਆਂ ਗੱਲਾਂ ਹੋਣਗੀਆਂ, ਬੱਚੇ ਸੁਣਨਗੇ ਤੇ ਉਹੋ ਜਿਹਾ ਸਾਡਾ ਜੀਵਨ ਬਣੇਗਾ। Guru ਸਾਹਿਬ ਜੀ ਦੱਸਦੇ ਆ, ਜਿਹਵਾ ਗੁਣ ਗੋਬਿੰਦ ਭਜੋ ਕਰਨ ਸੁਣੋ ਹਰਿ ਨਾਮ। ਆਪਣੀ ਜੀਭ ਨਾਲ ਪਰਮਾਤਮਾ ਦੇ ਗੁਣਾਂ ਦਾ ਜਾਪ ਕਰਿਆ ਕਰੋ, ਆਪਣੇ ਕੰਨਾਂ ਨਾਲ ਪਰਮਾਤਮਾ ਦਾ ਨਾਮ ਸੁਣਿਆ ਕਰੋ। ਕਹੋ ਨਾਨਕ ਸੁਣ ਰੇ ਮਨਾ, ਪਰੈ ਨਾ ਜਮ ਕੈ ਧਾਮ। ਫਿਰ ਤੂੰ ਜਿਹੜਾ ਜਮਾਂ ਦੇ ਵੱਸ ਨਹੀਂ ਪਏਗਾ, ਤੈਨੂੰ ਜੰਮਣ ਮਰਨ ਦਾ ਜਿਹੜਾ ਗੇੜ ਹੈ ਉਹ ਕਦੇ ਸਤਾਏਗਾ ਨਹੀਂ। ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਅਹੰਕਾਰ, ਕਹੋ ਨਾਨਕ ਆਪਣ ਤਰੈ, ਔਰ ਨ ਲੇਤ ਉਧਾਰ। ਜਿਹੜਾ ਮਨੁੱਖ ਆਪਣੇ ਅੰਦਰੋਂ ਇਹ ਮਾਇਆ ਦੀ ਮਮਤਾ ਤਿਆਗਦਾ ਹੈ। ਮਾਇਆ ਕਿੰਨੇ ਪ੍ਰਕਾਰ ਦੀ ਹੈ ਤੁਸੀਂ ਸਰਵਣ ਕਰ ਲਈ ਹੈ। ਲੋਭ, ਮੋਹ ਅਤੇ ਹੰਕਾਰ ਨੂੰ ਦੂਰ ਕਰਦਾ ਹੈ। ਕਹੋ ਨਾਨਕ ਆਪਣ ਤਰੈ, ਔਰਨ ਲੇਤ ਉਧਾਰ। ਮਹਾਰਾਜ ਕਹਿੰਦੇ ਆ ਉਹ ਆਪ ਵੀ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ ਤੇ ਹੋਰਨਾਂ ਨੂੰ ਵੀ ਇਹਨਾਂ ਵਿਕਾਰਾਂ ਤੋਂ ਬਚਾ ਲੈਂਦਾ ਹੈ। ਜਿਉ ਸੁਪਨਾ ਅਰ ਪੇਖਣਾ, ਐਸੇ ਜਗ ਕੋ ਜਾਨ। ਵੇਖੋ ਮਹਾਰਾਜ ਕਹਿੰਦੇ ਵੀ ਸੰਤੁਸ਼ਟ ਹੋਏਗਾ ਕਿਵੇਂ, ਦੱਸਦੇ ਆ ਸਤਿਗੁਰੂ ਜੀ। ਮੈਂ ਬੇਨਤੀ ਕਰੀ ਸੀ ਨਾ, ਨਾ ਵੀ ਪਤਾ ਲੱਗੇ ਗੱਲ ਦਾ ਤਾਂ ਤੁਸੀਂ ਪੁੱਛ ਸਕਦੇ ਹੋ, ਪਰ ਗੱਲ ਬਾਣੀ ਦੇ ਆਧਾਰ ਤੇ ਹੋਵੇ ਕਿ ਮਨ ਸੁਖੀ ਨਹੀਂ ਹੈ। ਮਹਾਰਾਜ ਕਹਿੰਦੇ ਆ ਐਵੇਂ ਚਿੰਤਾ ਨਾ ਕਰਿਆ ਕਰ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ, ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ। ਆਪਣੇ ਹਿਸਾਬ ਨਾਲ। ਜਿਉ ਸੁਪਨਾ ਅਰ ਪੇਖਣਾ, ਐਸੇ ਜਗ ਕੋ ਜਾਣ। ਮਹਾਰਾਜ ਕਹਿੰਦੇ ਜਿਵੇਂ ਸੁੱਤੇ ਪਿਆਂ ਸੁਪਨਾ ਆਉਂਦਾ ਤੇ ਉਸ ਸੁਪਨੇ ਵਿੱਚ ਕਈ ਪਦਾਰਥ ਵੇਖੀਦੇ ਆ ਤੇ ਉਹ ਸਵੇਰ ਨੂੰ ਉੱਠਦੇ ਹੱਥ ਵਿੱਚ ਤਾਂ ਨਹੀਂ ਆਉਂਦੇ। ਐਦਾਂ ਹੀ ਇਹ ਸੰਸਾਰ ਹੈ, ਜਿਹੜੇ ਵੱਡੇ ਵੱਡਿਆਂ ਨੂੰ ਵੇਖਦਾ ਤੂੰ ਪਤਾ ਹੈ ਵੀ ਹੱਥ ਉਹਦੇ ਵੀ ਕੁਝ ਨਹੀਂ ਆਉਣਾ ਤੇ ਹੱਥ ਮੇਰੇ ਵੀ ਕੁਝ ਨਹੀਂ ਆਉਣਾ। ਉਹਨੇ ਬਖਸ਼ਤਾ ਤਾਂ ਵੀ ਠੀਕ ਹੈ, ਨਹੀਂ ਜਿੰਨਾ ਬਖਸ਼ ਰਿਹਾ ਉਨਾ ਵੀ ਠੀਕ ਹੈ, ਫੇਰ ਸ਼ਾਂਤੀ ਮਿਲਣੀ ਆ, ਨਹੀਂ ਸ਼ਾਂਤੀ ਨਹੀਂ ਮਿਲ ਸਕਦੀ। ਮਹਾਰਾਜ ਕਹਿੰਦੇ ਇਦਾਂ ਸਮਝ ਤੂੰ ਜਿਵੇਂ ਸੁਪਨੇ 'ਚ ਪਦਾਰਥ ਵੇਖੀਦੇ ਆ। ਜਿਉ ਸੁਪਨਾ ਅਰ ਪੇਖਣਾ, ਐਸੇ ਜੱਗ ਕੋ ਜਾਣ। ਇਹ ਜੱਗ ਨੂੰ ਤੂੰ ਇਦਾਂ ਸਮਝ। ਇਨ ਮੈਂ ਕਸ ਸਾਚੋ ਨਹੀਂ, ਨਾਨਕ ਬਿਨ ਭਗਵਾਨ। ਇਨ ਮੈਂ ਕਸ ਸਾਚੋ ਨਹੀਂ, ਇਨ ਮੈਂ ਇਹਨਾਂ ਦਿਸਦੇ ਪਦਾਰਥਾਂ ਵਿੱਚ ਕੁਝ ਵੀ ਸੱਚ ਨਹੀਂ ਹੈ, ਭਾਵ ਸਾਥ ਨਿਭਾਉਣ ਵਾਲਾ ਨਹੀਂ ਹੈ। ਪਰਮਾਤਮਾ ਦੇ ਨਾਮ ਤੋਂ ਬਿਨਾਂ ਜਗਤ ਵਿੱਚ ਦਿਸ ਰਹੇ ਇਹਨਾਂ ਪਦਾਰਥਾਂ ਵਿੱਚ ਕੋਈ ਪਦਾਰਥ ਸਾਥ ਨਿਭਾਉਣ ਵਾਲਾ ਨਹੀਂ ਹੈ। ਇਸ ਕਰਕੇ ਜੋ ਤੈਨੂੰ ਮਿਲ ਰਿਹਾ ਉਹ ਪੂਰਾ ਖੁਸ਼ ਹੋ ਕੇ ਵਰਤਿਆ ਕਰ। ਆਖੋ ਸਤਨਾਮ। ਨਿਸ ਦਿਨ ਮਾਇਆ ਕਾਰਨੇ ਪ੍ਰਾਨੀ ਡੋਲਤ ਨੀਤ। ਹੁਣ ਪ੍ਰਾਨੀ ਦਿਨ ਰਾਤ ਡੋਲਦਾ। ਮਹਾਰਾਜ ਕਹਿੰਦੇ ਨਿਸ ਦਿਨ ਮਾਇਆ ਕਾਰਨੇ। ਇਹ ਮਾਇਆ ਇਕੱਠੀ ਕਰਨ ਦੀ ਖਾਤਰ ਮਨੁੱਖ ਭਟਕਦਾ ਫਿਰਦਾ ਰਹਿੰਦਾ, ਡੋਲਦਾ ਫਿਰਦਾ ਰਹਿੰਦਾ, ਕਿਉਂਕਿ ਫਿਰ ਆਪਣੇ ਸਰੀਰ ਨਾਲ ਧੱਕਾ ਕਰਦਾ। ਨਾਲੇ ਉਹਨੂੰ ਪਤਾ ਹੈ ਵੀ ਮੈਂ ਇੰਨਾ ਨਹੀਂ ਕਰ ਸਕਦਾ, ਮੈਂ ਉਹਦੇ ਜਿੰਨਾ ਨਹੀਂ ਕਰ ਸਕਦਾ। ਇਸ ਤਰ੍ਹਾਂ ਫਿਰ ਵੀ ਬੰਦਾ ਪੂਰੀ ਖਿੱਚ ਕਰਦਾ ਹੈ। ਕੋਟਨ ਮੈਂ ਨਾਨਕ ਕੋਊ ਨਾਰਾਇਣ ਜੇ ਚੀਤ। ਮਹਾਰਾਜ ਕਹਿੰਦੇ ਕਰੋੜਾਂ ਬੰਦਿਆਂ ਵਿੱਚੋਂ ਬਿਰਲੇ ਤੇ ਆਉਂਦੇ ਆ ਜਿਨ੍ਹਾਂ ਦੇ ਅੰਦਰ ਪਰਮਾਤਮਾ ਦੀ ਯਾਦ ਤੇ ਟਿਕਾਅ ਜਿਹੜਾ ਉਹ ਟਿਕਿਆ ਹੋਇਆ ਹੈ। ਜੈਸੇ ਜਲ ਤੇ ਬੁਦ ਬੁਦਾ ਉਪਜੈ ਬਿਨਸੈ ਨੀਤ। ਕਿਵੇਂ ਦਾ ਸੰਸਾਰ? ਮਹਾਰਾਜ ਕਹਿੰਦੇ ਆ ਜਿਵੇਂ ਪਾਣੀ ਤੋਂ ਬੁਲਬੁਲਾ ਸਦਾ ਪੈਦਾ ਹੁੰਦਾ ਤੇ ਨਾਸ ਹੋ ਜਾਂਦਾ। ਮੀਂਹ ਪੈਂਦਾ ਨਾ ਕਈ ਵਾਰੀ, ਤੁਸੀਂ ਢਾਬ 'ਚ ਵੇਖਿਆ ਹੋਣਾ, ਤੇ ਬੁਲਬੁਲੇ ਉੱਠਦੇ ਆ ਫੁੱਟ ਜਾਂਦੇ ਆ, ਬੁਲਬੁਲੇ ਉੱਠਦੇ ਆ ਫੁੱਟ ਜਾਂਦੇ ਆ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਜੱਗ ਰਚਨਾ ਤੈਸੇ ਰਚੀ, ਇਹੀ ਜੱਗ ਦੀ ਰਚਨਾ ਹੈ। ਅਸੀਂ ਉਹ ਛੋਟੇ ਛੋਟੇ ਸਮਝ ਲਓ ਬੁਲਬੁਲਿਆਂ ਦੀ ਤਰ੍ਹਾਂ ਹੈ, ਪੈਦਾ ਹੋ ਜਾਂਦੇ ਆ ਤੇ ਫੁੱਟ ਜਾਂਦੇ ਆ, ਪੈਦਾ ਹੋ ਜਾਂਦੇ ਆ ਤੇ ਫੁੱਟ ਜਾਂਦੇ ਆ। ਉਹ ਵਰਖਾ ਵਿੱਚ ਹੁੰਦੇ ਹੋਏ ਬੁਲਬੁਲਿਆਂ ਤੋਂ ਹੀ ਅੰਦਾਜ਼ਾ ਲਾ ਲਿਆ ਕਰ। ਜੱਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਣ ਮੀਤ। ਸਤਿਗੁਰੂ ਜੀ ਕਹਿੰਦੇ ਆ ਐ ਮਿੱਤਰਾ ਸੁਣ, ਤਿਵੇਂ ਇਹ ਪਰਮਾਤਮਾ ਦੀ ਜਗਤ ਖੇਡ ਬਣਾਈ ਹੋਈ ਹੈ। ਪਰ ਮਾਇਆ ਦੇ ਨਸ਼ੇ ਵਿੱਚ ਆਤਮਿਕ ਜੀਵਨ ਵੱਲੋਂ ਅੰਨ੍ਹਾ ਹੋਇਆ ਮਨੁੱਖ ਆਤਮਿਕ ਜੀਵਨ ਬਾਰੇ ਕੁਝ ਵੀ ਨਹੀਂ ਸੋਚਦਾ। ਪ੍ਰਾਨੀ ਕਛੂ ਨਾ ਚੇਤਾਈ ਮਦ ਮਾਇਆ ਕੈ ਅੰਧ, ਕਹੋ ਨਾਨਕ ਬਿਨ ਹਰ ਭਜਨ ਪਰਤ ਤਾਹੇ ਜਮ ਫੰਦ। ਇਸ ਤਰ੍ਹਾਂ ਮਹਾਰਾਜ ਕਹਿੰਦੇ ਪਰਮਾਤਮਾ ਦੇ ਭਜਨ ਤੋਂ ਬਿਨਾਂ ਅਜਿਹੇ ਮਨੁੱਖ ਨੂੰ ਜਮਾਂ ਦੀਆਂ ਫਾਹੀਆਂ ਪਈਆਂ ਰਹਿੰਦੀਆਂ ਹਨ। ਭਾਵ ਦਿਨ ਰਾਤ ਜੰਮਦਾ ਤੇ ਮਰਦਾ ਰਹਿੰਦਾ, ਮਨ ਦੁਖੀ ਹੁੰਦਾ ਰਹਿੰਦਾ ਹੈ, ਜਮਾਂ ਦੇ ਵੱਸ ਪੈ ਜਾਂਦਾ ਹੈ। ਤੇ ਫਿਰ ਇੱਥੇ ਜਮਾਂ ਦੇ ਵੱਸ ਪਿਆ ਤੇ ਅੱਗੇ ਜਾ ਕੇ ਵੀ ਪੈਣਾ ਹੀ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਇਸੇ ਕਰਕੇ ਤੂੰ ਜੇ ਇਹ ਸੋਚਦਾ ਹੈ ਨਾ ਵੀ ਮੇਰੇ ਲਈ ਨਵਾਂ ਸਾਲ ਆਰੰਭ ਹੋਇਆ, ਤਾਂ ਆਪਣੇ ਔਗਣ ਛੱਡ ਦੇ। ਭਾਵ ਜਿਵੇਂ ਤਰੀਕ ਨਵੀਂ ਬਦਲੀ ਹੈ, ਉਵੇਂ ਆਪਣੀ ਸੋਚ ਨੂੰ ਨਵੀਂ ਬਣਾ ਲਾ। ਦੁੱਖ ਮਿਲਿਆ ਕੋਈ ਗੱਲ ਨਹੀਂ, ਉਹਨਾਂ ਨੂੰ ਬਦਲ ਦੇ।
ਉਹਨਾਂ ਦਾ ਦੁੱਖ ਮੰਨਣਾ ਹੀ ਛੱਡ ਦੇ। ਕੋਈ ਗੱਲ ਨਹੀਂ, ਜੋ ਵੀ ਤੈਨੂੰ ਮਿਲ ਰਿਹਾ, ਜੋ ਤੈਨੂੰ ਨਹੀਂ ਮਿਲਿਆ ਉਹ ਭੁੱਲ ਜਾ। ਇੱਕ ਨਵਾਂ ਜੀਵਨ ਆਪਣਾ ਸ਼ੁਰੂ ਕਰ ਦੇ, ਪਿਛਲੇ ਔਗਣ ਛੱਡ ਦੇ, ਤਾਂ ਇਹ ਸਾਲ ਤੇਰੇ ਲਈ ਖੁਸ਼ੀਆਂ ਭਰਿਆ ਹੋਵੇਗਾ। ਆਖੋ ਸਤਨਾਮ। ਪਰਮਾਤਮਾ ਨਾਲ ਜੁੜੀਏ, Guru ਵਾਲੇ ਬਣੀਏ, ਨਸ਼ੇ ਵਿਸ਼ੇ ਛੱਡੀਏ, ਚੰਗੇ ਕਰਮ ਮਹਾਰਾਜ ਸੱਚੇ ਪਾਤਸ਼ਾਹ ਕਰਾਉਣ, ਬਖਸ਼ਿਸ਼ ਕਰਨ। ਇਹੀ Bhai ਸ਼ਾਂਤੀ ਦਾ ਰੂਪ ਜਿਹੜਾ ਹੈ ਉਹ ਸਾਡਾ ਜੀਵਨ ਹੈ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।